Punjab ਦੀ ਸਿਆਸਤ ਦੇ ਵਿੱਚ ਸਮੇਂ-ਸਮੇਂ ਤੇ ਕਈ ਪਾਰਟੀਆਂ ਹਾਸ਼ੀਏ ਤੇ ਗਈਆਂ ਤੇ ਕਈ ਪਾਰਟੀਆਂ ਨੇ ਕਈ-ਕਈ ਸਾਲਾਂ ਬਾਅਦ ਰਿਵਾਈਵਲ ਕੀਤਾ। ਹੁਣ punjab ਦੇ ਵਿੱਚ ਅਕਾਲੀ ਦਲ ਨੂੰ ਮਨਫੀ ਕਰਕੇ ਵੇਖਣ ਦੀ ਕੋਸ਼ਿਸ਼ ਹੋ ਰਹੀ ਹੈ, ਪਰ ਇਸ ਸਾਰੇ ਮਾਹੌਲ ਦੇ ਵਿੱਚ ਅਕਾਲੀ ਦਲ ਦੀ ਅੰਦਰੂਨੀ ਜੰਗ ਇਸ ਦਾ ਸਭ ਤੋਂ ਵੱਡਾ ਕਾਰਨ ਬਣਦੀ ਪਈ ਹੈ। ਅਕਾਲੀ ਦਲ ਦੇ ਵਿੱਚੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ badal ਅਤੇ ਅਕਾਲੀ ਦਲ ਦੇ ਕੁਝ ਆਗੂ ਇੱਕ ਪਾਸੇ ਨੇ ਤੇ ਅਕਾਲੀ ਦਲ ਦੇ ਟਕਸਾਲੀ ਆਗੂ ਦੂਜੇ ਪਾਸੇ ਹੋ ਗਏ ਨੇ। ਇਸ ਸਭ ਦੇ ਵਿੱਚੋਂ ਸੁਖਬੀਰ badal ਦਾ ਅਸਤੀਫਾ ਮੰਗਿਆ ਜਾ ਰਿਹਾ ਹੈ। ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਮਾਫੀ ਦੂਜੇ ਧੜੇ ਨੇ ਮੰਗੀ ਹੈ। ਸੁਖਬੀਰ ਸਿੰਘ badal ਦਾ ਧੜਾ ਉਹਨਾਂ ਨੂੰ ਆਰਐਸਐਸ ਦਾ ਧੜਾ ਦੱਸ ਕੇ ਜਾਂ bjp ਦਾ ਧੜਾ ਦੱਸ ਕੇ ਆਮ ਲੋਕਾਂ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਸ ਦੇ ਉੱਤੇ ਗੱਲਬਾਤ ਕਰਾਂਗੇ ਕਿ ਆਖਰਕਾਰ ਸੁਖਬੀਰ ਸਿੰਘ badal ਦੇ ਕੋਲ ਕਿਹੜਾ ਰਾਹ ਬਚਿਆ ਹੈ ਜਾਂ ਫਿਰ ਇਸ ਸਭ ਦੇ ਵਿਚਕਾਰ ਸੁਖਬੀਰ ਸਿੰਘ badal ਕੀ ਵਾਕਿਆ ਬੈਕਫੁੱਟ ਤੇ ਜਾਏਗਾ ਜਾਂ ਸੁਖਬੀਰ ਸਿੰਘ badal ਇੱਕ ਵੱਖਰੇ ਤਰੀਕੇ ਦੇ ਨਾਲ ਇੱਕ ਰਿਵਾਈਵਲ ਦੇ ਰੂਪ ਦੇ ਵਿੱਚ ਬਾਹਰ ਆਏਗਾ। ਸਾਡੇ ਨਾਲ ਸੀਨੀਅਰ ਪੱਤਰਕਾਰ surinder dalla ਜੀ ਮੌਜੂਦ ਨੇ। dalla ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਗਗਨਦੀਪ ਜੀ।
dalla ਸਾਹਿਬ, ਕਿਤੇ punjab ਦੀ ਸਿਆਸਤ ਦੇ ਵਿੱਚ ਹੋਰ ਕਿਸੇ ਪਾਰਟੀ ਨੂੰ ਮਨਫੀ ਕਰਕੇ ਤਾਂ ਵੇਖ ਸਕਦੇ ਹਾਂ, ਪਰ ਅਕਾਲੀ ਦਲ ਕਦੇ ਵੀ punjab ਦੀ ਸਿਆਸਤ ਚੋਂ ਬਾਹਰ ਕਰਕੇ ਨਹੀਂ ਵੇਖਿਆ ਜਾ ਸਕਦਾ। ਪਰ ਅੱਜ ਜੋ ਮੌਜੂਦਾ ਹਾਲਾਤ ਨੇ, ਕਿਹਾ ਜਾ ਰਿਹਾ ਕਿ ਅਕਾਲੀ ਆਪਣੀ ਹੀ ਜਿਹੜੀ ਅੰਦਰੂਨੀ ਭਾਈਚਾਰੇ ਦੀ ਜੰਗ ਆ, ਉਹਦਾ ਬਹੁਤ ਵੱਡਾ ਨੁਕਸਾਨ ਅਕਾਲੀ ਦਲ ਨੂੰ ਹੋ ਰਿਹਾ।
ਦੇਖੋ, ਮੈਨੂੰ ਇਹ ਲੱਗਦਾ ਕਿ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਆਪਣੇ ਸਭ ਤੋਂ ਮਾੜੇ ਦੌਰ ਚੋਂ ਲੰਘ ਰਿਹਾ ਹੈ। ਪਿਛਲੀਆਂ 4-5 ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ punjab ਦੇ ਲੋਕਾਂ ਦੀ ਪਸੰਦ ਨਹੀਂ ਰਿਹਾ। ਲਗਾਤਾਰ ਜਿਹੜਾ ਵੋਟ ਪਰਸੈਂਟੇਜ ਹੈ ਸ਼੍ਰੋਮਣੀ ਅਕਾਲੀ ਦਲ ਦਾ ਡਿੱਗਦਾ ਰਿਹਾ। ਹੌਲੀ ਹੌਲੀ ਲੋਕਾਂ ਦਾ ਮੋਹ ਅਕਾਲੀ ਦਲ ਤੋਂ ਭੰਗ ਹੁੰਦਾ ਰਿਹਾ। ਹੁਣ ਅਕਾਲੀ ਦਲ 13% ਵੋਟਾਂ ਲੈ ਕੇ ਗਿਆ ਸਾਡੀਆਂ 2024 ਦੀਆਂ ਚੋਣਾਂ 'ਚ ਔਰ 10 ਸੀਟਾਂ ਤੇ ਜ਼ਮਾਨਤ ਜ਼ਬਤ ਹੋਈ। Punjab 'ਚ ਅਕਾਲੀ ਦਲ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋਣ ਦਾ ਮਤਲਬ ਇਹ ਹੈ ਕਿ ਲੋਕਾਂ ਦੇ ਨਾਲ ਜਿਹੜਾ ਭਾਵਨਾਤਮਕ ਰਿਸ਼ਤਾ ਸੀ ਸ਼੍ਰੋਮਣੀ ਅਕਾਲੀ ਦਲ ਦਾ, ਕਿਤੇ ਨਾ ਕਿਤੇ ਉਹ ਕਮਜ਼ੋਰ ਹੋਇਆ। ਬਹੁਤ ਸਾਰੇ ਲੋਕ ਅਕਾਲੀ ਦਲ ਨੂੰ ਛੱਡ ਗਏ ਔਰ ਉਹ ਦੂਸਰੀਆਂ ਪਾਰਟੀਆਂ ਵਾਲੇ ਪਾਸੇ ਚਲੇ ਗਏ। ਹੁਣ ਸਭ ਤੋਂ ਵੱਡਾ ਵਿਚਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਕਰਨਾ ਚਾਹੀਦਾ ਹੈ, ਉਹ ਇਹ ਕਰਨਾ ਚਾਹੀਦਾ ਹੈ ਕਿ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਕਿਉਂ ਛੱਡਿਆ। ਹਾਲਾਂਕਿ ਜਿਹੜੇ ਨਾਰਾਜ਼ ਟਕਸਾਲੀ ਆਗੂ ਹੈ, ਉਹਨਾਂ ਦੀ ਵੀ ਜਿਹੜੀ ਭੂਮਿਕਾ ਹੈ, ਉਹ ਵੀ ਕੋਈ ਮੈਨੂੰ ਨਹੀਂ ਲੱਗਦੀ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਖੜਾ ਕਰਨ ਵਾਲੀ ਭੂਮਿਕਾ ਨਵੇਂ ਸਿਰ ਤੋਂ, ਕਿਉਂਕਿ ਉਹਨਾਂ ਦੀ ਜਿਹੜੀ ਭੂਮਿਕਾ ਉਹ ਇਸ ਤਰ੍ਹਾਂ ਦੀ ਲੱਗ ਰਹੀ ਹੈ ਕਿ ਉਹਨਾਂ ਨੂੰ ਇਸ ਗੱਲ ਦਾ ਦੁੱਖ ਹੈ ਕਿ ਅਸੀਂ ਵੋਟਾਂ ਕਿਉਂ ਹਾਰੀ ਜਾਂਦੇ ਹਾਂ, ਤੇ ਉਹ ਇੱਕ ਦੂਜੇ ਤੇ ਜਿਹੜਾ ਇਲਜ਼ਾਮਬਾਜ਼ੀ ਦਾ ਦੌਰ ਹੈ ਨਾ, ਉਸ ਰੂਪ ਦੇ ਵਿੱਚ ਇਹ ਗੱਲ ਲੱਗ ਰਹੀ ਹੈ। ਜਿਵੇਂ ਨਾਰਾਜ਼ ਅਕਾਲੀ ਕਹਿ ਰਹੇ ਨੇ ਕਿ ਸੁਖਬੀਰ badal ਦੀ ਅਗਵਾਈ 'ਚ ਅਸੀਂ 4-5 ਵੋਟਾਂ ਸੀਟਾਂ ਇਲੈਕਸ਼ਨਾਂ ਲਗਾਤਾਰ ਹਾਰੇ ਹਾਂ, ਲੋਕਾਂ ਨੇ ਸਾਨੂੰ ਨਕਾਰਤਾ, ਅਸੀਂ ਖਿਮਾ ਜਾਚਨਾ ਕਰ ਲਈਏ, ਮਾਫੀ ਮੰਗ ਲਈਏ। ਮਾਫੀ ਮੰਗਣ ਨਾਲ ਵੀ ਲੋਕ ਵੋਟਾਂ ਪਾ ਦੇਣਗੇ, ਅਜਿਹਾ ਨਹੀਂ ਹੋਣਾ। ਅਸਲ 'ਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੋਂਦ ਸੀ ਉਹ ਇਸ ਗੱਲ ਤੇ ਸੀ ਕਿ ਹਰ punjabi ਭਾਵਨਾਤਮਕ ਰੂਪ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਕਦੇ punjab ਦੇ ਮੁੱਦਿਆਂ ਤੇ ਸਮਝੌਤਾ ਨਹੀਂ ਕਰੂਗਾ। ਲੇਕਿਨ ਜਦੋਂ ਤੋਂ ਗੱਠਜੋੜ ਦੀ ਸਿਆਸਤ ਬਣੀ, bjp ਨਾਲ ਸਾਂਝ ਪਈ, ਕਿਤੇ ਨਾ ਕਿਤੇ ਅਕਾਲੀ ਦਲ bjp ਨਾਲ ਸਾਂਝ ਵਿੱਚ ਪੰਜਾਬ ਨੂੰ ਪਿੱਛੇ ਛੱਡ ਗਿਆ। ਪ੍ਰਕਾਸ਼ ਸਿੰਘ badal ਪੰਜ ਵਾਰ ਮੁੱਖ ਮੰਤਰੀ ਬਣੇ, ਵੱਡੇ ਲੀਡਰ ਸੀ। ਉਸ ਦੌਰ 'ਚ ਇਹ ਗੱਲ ਵੀ ਚੱਲੀ ਕਿ ਹਿੰਦੂ ਸਿੱਖ ਭਾਈਚਾਰੇ ਦੇ ਨਾਲ ਅਸੀਂ punjab 'ਚ ਸਰਕਾਰ ਬਣਾਉਣੀ ਹੈ, ਪਰ ਜਿਹੜੇ ਜਿਹੜੇ ਹਿੰਦੂ ਸਿੱਖ ਭਾਈਚਾਰਾ ਤਾਂ ਸਾਡਾ ਹਮੇਸ਼ਾ ਹੀ ਰਿਹਾ, ਪਰ ਜਿਹੜੇ ਹੋਰ ਸਾਡੇ ਵੱਡੇ ਮੁੱਦੇ ਸੀ, ਉਹ ਪ੍ਰਕਾਸ਼ ਸਿੰਘ badal ਦੀ ਵੱਡੀ ਗਲਤੀ ਰਹੀ ਕਿ ਉਹ ਉਹਨਾਂ ਮੁੱਦਿਆਂ ਨੂੰ ਸਾਨੂੰ ਨਹੀਂ ਦਵਾ ਸਕੇ। ਨਾ ਤਾਂ ਪਾਣੀਆਂ ਦਾ ਫੈਸਲਾ ਪ੍ਰਕਾਸ਼ ਸਿੰਘ badal ਕਰਾ ਸਕੇ, ਨਾ ਰਾਜਧਾਨੀ ਦਾ ਫੈਸਲਾ ਪ੍ਰਕਾਸ਼ ਸਿੰਘ badal ਕਰਾ ਸਕੇ, ਨਾ punjab ਨੂੰ ਕੋਈ ਵਿਸ਼ੇਸ਼ ਪੈਕੇਜ। ਤੁਸੀਂ ਦੇਖੋ, ਸਾਡਾ ਗੁਆਂਢੀ ਸੂਬਾ ਹਿਮਾਚਲ, ਉਹ ਟੈਕਸ ਹੈਵਨ ਸਟੇਟ ਬਣ ਗਿਆ, ਉਹਨੂੰ ਟੈਕਸ ਬੈਨੀਫਿਟ ਮਿਲ ਗਏ ਔਰ ਉਦੋਂ ਮਿਲੇ ਜਦੋਂ ਵਾਜਪਾਈ ਪ੍ਰਧਾਨ ਮੰਤਰੀ ਸੀ ਤੇ ਸੁਖਬੀਰ ਸਿੰਘ badal ਕੇਂਦਰ 'ਚ ਰਾਜ ਮੰਤਰੀ ਸੀ ਇੰਡਸਟਰੀ ਦੇ। ਅਗਰ ਸੁਖਬੀਰ badal ਉਸ ਟਾਈਮ ਜਾਂ ਪ੍ਰਕਾਸ਼ ਸਿੰਘ badal ਅੜ ਜਾਂਦੇ ਵਾਜਪਾਈ ਸਾਹਿਬ ਅੱਗੇ ਵੀ ਅਸੀਂ ਅਸਤੀਫਾ ਦਿੰਦੇ ਹਾਂ ਜੀ, ਹਿਮਾਚਲ ਦੇ ਨਾਲ ਨਾਲ punjab ਨੂੰ ਵੀ ਟੈਕਸ ਬੈਨੀਫਿਟ ਸਟੇਟ ਬਣਾਓ, ਅੱਜ ਸਥਿਤੀਆਂ ਹੋਰ ਹੋਣੀਆਂ ਸੀ। ਅਕਾਲੀ ਦਲ ਸਰਕਾਰ ਜ਼ਰੂਰ ਚਲਾ ਗਿਆ ਪੰਜ ਵਾਰੀ, ਸਮਝੌਤਿਆਂ 'ਚ ਚਲਾ ਗਿਆ। ਔਰ ਜਿਹੜੇ ਆ ਨਾਰਾਜ਼ ਟਕਸਾਲੀ ਨੇ ਨਾ ਗਗਨਦੀਪ ਜੀ, ਜਿਹੜੇ ਅੱਜ ਇਹ ਕਹਿੰਦੇ ਨੇ ਕਿ ਵੱਡੇ badal ਨੇ ਹਰਸਿਮਰਤ ਨੂੰ ਮੁੱਖ ਮੰਤਰੀ ਬਣਾ ਮੰਤਰੀ ਬਣਾਤਾ ਕੇਂਦਰ 'ਚ, ਸੁਖਬੀਰ ਨੂੰ ਮੰਤਰੀ ਕੇਂਦਰ 'ਚ ਬਣਾਤਾ ਸੀ, ਸਮੇਂ-ਸਮੇਂ ਤੇ ਆਪਣੇ ਪਰਿਵਾਰ 'ਚ ਹੀ ਮੰਤਰੀ ਬਣਾਏ ਗਏ, ਸਾਡੇ ਬਾਰੇ ਨਹੀਂ ਸੋਚਿਆ। ਇਹ ਜਿਹੜੇ ਨਾਰਾਜ਼ ਅਕਾਲੀ ਹੈ ਨਾ, ਇਹਨਾਂ ਦੇ ਵਿੱਚੋਂ ਵੀ ਜਦੋਂ ਪ੍ਰਕਾਸ਼ ਸਿੰਘ badal ਆਪਣੇ ਪਰਿਵਾਰ ਨੂੰ ਵਧਾ ਰਿਹਾ ਸੀ ਕੇਂਦਰ 'ਚ, ਤੇ ਪ੍ਰਕਾਸ਼ ਸਿੰਘ badal ਨੇ ਇਹ ਨਾਰਾਜ਼ ਅਕਾਲੀਆਂ ਨੂੰ ਵੀ ਕਿਸੇ ਨਾ ਕਿਸੇ ਰੂਪ 'ਚ ਗੱਫੇ ਤਾਕਤ ਦੇ ਦਿੱਤੇ ਨੇ। ਕਿਸੇ ਦਾ ਮੁੰਡਾ ਚੇਅਰਮੈਨ ਲਾਤਾ, ਕਿਸੇ ਦਾ ਐਮਐਲਏ ਬਣਾਤਾ, ਕਿਸੇ ਦਾ ਖਜ਼ਾਨਾ ਮੰਤਰੀ ਬਣਾਤਾ। ਹੁਣ ਨਾਰਾਜ਼ ਅਕਾਲੀਆਂ ਦੇ ਵਿੱਚੋਂ ਕਈਆਂ ਦੇ ਮੁੰਡੇ ਤਾਂ ਪਹਿਲੀ ਵਾਰ 'ਚ ਮੰਤਰੀ ਬਣ ਗਏ, ਉਹਨਾਂ ਨੂੰ ਕਿਹੜਾ ਕੋਈ ਵੱਖਰੀ ਦੁਨੀਆ ਤੋਂ ਡਿਗਰੀ ਲੈ ਕੇ ਆਏ ਸੀ ਉਹ ਸਿਆਸਤ ਦੀ, ਜਿਹੜੇ ਪਹਿਲੀ ਵਾਰ ਜਿੱਤ ਕੇ। ਸੋ ਜਦੋਂ ਪਰਿਵਾਰਵਾਦ ਅਕਾਲੀ ਦਲ 'ਚ ਚੱਲਿਆ, ਉਹ ਕੱਲਾ badal ਪਰਿਵਾਰ 'ਚ ਨਹੀਂ ਚੱਲਿਆ, ਫਿਰ ਪਰਿਵਾਰਵਾਦ ਜਿੰਨੇ ਵੱਡੇ ਅਕਾਲੀ ਦਲ ਦੇ ਲੀਡਰ ਨੇ ਉਹਨਾਂ ਸਾਰਿਆਂ ਦੇ ਪਰਿਵਾਰਾਂ 'ਚ ਚੱਲਿਆ। ਹੁਣ ਤੁਸੀਂ ਕੱਲੇ ਕੱਲੇ ਪਰਿਵਾਰ ਨੂੰ ਅਕਾਲੀ ਦਲ ਦੇ ਨੂੰ ਗਿਣ ਲਓ ਵੱਡੇ ਨੂੰ, ਭਾਵੇਂ ਸੁਖਦੇਵ ਸਿੰਘ ਢੀਂਡਸਾ ਦਾ ਸੀ, ਭਾਵੇਂ ਜਗਦੇਵ ਸਿੰਘ ਤਲਵੰਡੀ ਦਾ ਸੀ, ਕਿੱਥੇ ਪਰਿਵਾਰਵਾਦ ਨਹੀਂ ਰਿਹਾ? ਇਸ ਕਰਕੇ ਜਦੋਂ ਜਦੋਂ ਸਾਰੇ ਅਕਾਲੀ ਦਲ ਦੇ ਲੀਡਰ ਹੀ ਆਪਣੇ ਪਰਿਵਾਰਾਂ ਲਈ, ਪੁੱਤਾਂ ਲਈ, ਰਿਸ਼ਤੇਦਾਰਾਂ ਲਈ ਇਸ ਹੱਦ ਤੱਕ ਆ ਗਏ ਕਿ ਅਸੀਂ ਅਹੁਦੇ ਵੀ ਲੈ ਲਈਏ, ਸੱਤਾ 'ਚ ਵੀ ਆ ਜਾਈਏ, ਚੇਅਰਮੈਨੀਆਂ ਵੀ ਲੈ ਲਈਏ, ਪਾਰਟੀ ਅਹੁਦੇ ਵੀ ਲੈ ਲਈਏ ਤੇ ਅਸੀਂ punjab ਦੇ ਮੁੱਦਿਆਂ ਤੇ ਸੰਘਰਸ਼ ਛੱਡ ਦਈਏ, ਤੇ ਫਿਰ ਇਹੀ ਸਥਿਤੀ ਬਣਨੀ ਸੀ ਜੋ ਜਿੱਥੇ ਅੱਜ ਸ਼੍ਰੋਮਣੀ ਅਕਾਲੀ ਦਲ ਪਹੁੰਚਿਆ। ਹੁਣ ਇੱਥੋਂ ਬਾਹਰ ਆਉਣ ਲਈ ਨਵੇਂ ਸਿਰੇ ਤੋਂ, ਜਿਵੇਂ ਆਪਾਂ ਕਹਾਵਤ ਹੈ ਨਾ, ਪੁਰਾਣੇ ਨਵਿਆਂ ਨੂੰ ਤਾਂ ਪਤਾ ਨਹੀਂ ਹੋਣਾ, ਅਸੀਂ ਜਦੋਂ ਸਕੂਲਾਂ 'ਚ ਪੜ੍ਹਦੇ ਸੀ ਗਗਨਦੀਪ ਜੀ, ਅਸੀਂ ਬੜੀਆਂ ਫੱਟੀਆਂ ਪੋਚੀਆਂ। ਸੋ ਹੁਣ ਇੱਕ ਵਾਰੀ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਤਾਂ ਫੱਟੀ ਪੋਚ ਹੀ ਦਿੱਤੀ, ਪਰ ਫਿਰ ਵੀ 13% ਲੋਕ ਬਚ ਗਏ ਹੈਗੇ ਨੇ ਨਾਲ ਅਕਾਲੀ ਦਲ ਦੇ। ਪਰ ਹੁਣ ਅਕਾਲੀ ਦਲ ਨੂੰ ਖੁਦ ਆਪਣੀ ਫੱਟੀ ਪੋਚ ਕੇ ਨਵੇਂ ਸਿਰੇ ਤੋਂ ਅਕਾਲੀ ਦਲ ਖੜਾ ਕਰਨਾ ਪੈਣਾ, ਤਾਂ ਅਕਾਲੀ ਦਲ punjab ਦੀ ਸਿਆਸਤ 'ਚ ਅੱਗੇ ਵਧੂਗਾ। ਨਹੀਂ ਤਾਂ ਜੋ ਘੜਮੱਸ ਸ਼੍ਰੋਮਣੀ ਅਕਾਲੀ ਦਲ 'ਚ ਮੱਚਿਆ, ਤੇ ਇਹਦੇ ਨਾਲ ਅਕਾਲੀ ਦਲ ਦਾ ਫਾਇਦਾ ਹੁੰਦਾ ਮੈਨੂੰ ਕਿਤੇ ਨਜ਼ਰ ਨਹੀਂ ਆਉਂਦਾ।
dalla ਸਾਹਿਬ, ਜਿਹੜੇ ਟਕਸਾਲੀ ਅਕਾਲੀ ਨੇ, ਚੰਦੂ ਮਾਜਰਾ ਹੋ ਗਏ, ਮਲੂਕਾ ਹੋ ਗਏ, ਢੀਂਡਸੇ ਹੋ ਗਏ, ਬੀਬੀ ਜਗੀਰ kaur ਹੋ ਗਈ, ਇਹ ਬਹੁਤ ਤਰ੍ਹਾਂ ਦੇ ਗੰਭੀਰ ਇਲਜ਼ਾਮ ਨੇ ਜਿਹੜੇ ਸੁਖਬੀਰ ਸਿੰਘ badal ਤੇ ਲਾ ਰਹੇ ਨੇ। ਉਹ ਕਹਿੰਦੇ ਕਿ ਡੇਰਾ ਸਿਰਸਾ ਮੁਖੀ ਨੂੰ ਮਾਫੀਆਂ ਦਬਾਉਣ ਦੇ ਵਿੱਚ ਸੁਖਬੀਰ ਸਿੰਘ badal ਹੁਣਾਂ ਦਾ ਹੱਥ ਰਿਹਾ, ਜਾਂ ਸੁਖਬੀਰ ਸਿੰਘ badal ਨੇ bjp ਨਾਲ ਸਮਝੌਤੇ ਕੀਤੇ ਨੇ, ਉਦੋਂ ਉਦੋਂ ਕਹਿੰਦੇ ਨੁਕਸਾਨ ਹੋਇਆ। ਇਹ ਸਾਰਾ ਕੁਝ ਸੁਖਬੀਰ ਸਿੰਘ badal ਦੇ ਸਿਰ ਤੇ ਹੁਣ ਠੀਕਰਾ ਭੰਨਿਆ ਜਾ ਰਿਹਾ ਕਿ ਜਿੰਨੇ bjp ਨਾਲ ਸਮਝੌਤੇ ਹੋਏ ਜਾਂ ਫਿਰ ਬੇਅਦਬੀਆਂ ਦੇ ਮਾਮਲੇ ਦੇ ਉੱਤੇ ਜਦੋਂ ਜਦੋਂ ਗੱਲ ਹੁੰਦੀ ਹੈ, ਡੇਰਾ ਸਿਰਸਾ ਮੁਖੀ ਨੂੰ ਮਾਫੀ ਦਿਵਾਉਣ ਦੀ ਗੱਲ ਹੁੰਦੀ ਹੈ, ਉਹ ਸਾਰਾ ਕੁਝ ਸੁਖਬੀਰ ਸਿੰਘ badal ਦੇ ਸਿਰ ਤੇ ਭੰਨਿਆ ਜਾ ਰਿਹਾ ਹੁਣ।
ਦੇਖੋ, ਜਿਹੜੀ ਪ੍ਰਕਾਸ਼ ਸਿੰਘ badal ਦੀ ਸਾਂਝ ਸੀ ਨਾ bjp ਨਾਲ, ਕਿਉਂਕਿ ਕਾਲੇ ਦੌਰ ਚੋਂ ਅਸੀਂ ਨਿਕਲੇ ਸੀ ਜਦੋਂ 1997, 1994 ਚ ਤਾਂ ਸਰਦਾਰ ਬੇਅੰਤ ਸਿੰਘ ਉਹਨਾਂ ਦਾ ਕਾਂਡ ਹੋ ਗਿਆ, ਜਿਹੜੇ ਉਸ ਵੇਲੇ ਦੇ ਮੁੱਖ ਮੰਤਰੀ ਸੀ। ਉਸ ਤੋਂ ਬਾਅਦ ਜਦੋਂ ਐਨਡੀਏ ਦਾ ਗੱਠਜੋੜ ਹੋਇਆ, ਐਨਡੀਏ ਬਣਿਆ, ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ, ਉਹ 'ਚ ਜਾਰਜ ਫਰਨਾਂਡਸ, ਪ੍ਰਕਾਸ਼ ਸਿੰਘ badal, ਅਟਲ ਬਿਹਾਰੀ ਵਾਜਪਾਈ, ਇਹ ਮੋਢੀ ਆਗੂ ਸੀਗੇ। ਉਦੋਂ ਜਿਹੜਾ ਸਮਝੌਤਾ ਹੋਇਆ ਨਾ, ਉਦੋਂ ਇਹ ਭਾਵਨਾ ਦਿੱਤੀ ਗਈ ਕਿ ਅਸੀਂ punjab 'ਚ ਹਿੰਦੂ ਸਿੱਖ ਸਾਂਝੀਵਾਲਤਾ, ਏਕਤਾ, ਅਸੀਂ ਇਹਨੂੰ ਆਧਾਰ ਬਣਾ ਕੇ ਅੱਗੇ ਵਧਾਂਗੇ। ਇਹਦੇ 'ਚ ਦੂਜੇ ਮੁੱਦੇ punjab ਦੇ ਗੁਆਚ ਗਏ ਜਿਹੜੇ ਨਹੀਂ ਗੁੰਮਣੇ ਚਾਹੀਦੇ ਸੀ। ਔਰ ਜਦੋਂ ਹੁਣ ਤੁਸੀਂ ਦੂਜੇ ਲੀਡਰਾਂ ਦੀ ਵੀ ਗੱਲ ਕਰਦੇ ਹੋ, ਭਾਵੇਂ ਬੀਬੀ ਜਗੀਰ kaur ਨੇ ਜਾਂ ਚੰਦੂ ਮਾਜਰਾ ਸਾਹਿਬ ਨੇ, ਇਹ ਜਿਹੜੇ ਨਾਰਾਜ਼ ਅਕਾਲੀ ਨੇ, ਭਾਵੇਂ ਇਸ ਵਕਤ ਇਹ ਇਹਨਾਂ ਮੁੱਦਿਆਂ ਨੂੰ ਉਭਾਰ ਰਹੇ ਨੇ ਕਿ ਅਕਾਲੀ ਦਲ ਦੇ ਵੇਲੇ ਡੇਰਾ ਮੁਖੀ ਦੀ ਮਾਫੀ ਹੋਈ ਜਾਂ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਕਿਉਂ ਲਾਇਆ ਗਿਆ, ਉਸ ਵੇਲੇ ਇਹ ਸਾਰੇ ਜਿਹੜੇ ਅਕਾਲੀ ਦਲ ਦੇ ਲੀਡਰ ਨੇ, ਕਿਤੇ ਨਾ ਕਿਤੇ ਇਹ ਉਸ ਸਥਿਤੀ 'ਚ ਹੀ ਨਹੀਂ ਸੀ ਕਿ ਇਹ ਪ੍ਰਕਾਸ਼ ਸਿੰਘ badal ਅੱਗੇ ਸਵਾਲ ਕਰਦੇ। ਹੋ ਸਕਦਾ ਇਹਨਾਂ ਨੇ ਪ੍ਰਕਾਸ਼ ਸਿੰਘ badal ਨਾਲ, ਸੁਖਬੀਰ ਸਿੰਘ badal ਨਾਲ ਕੋਈ ਹਲਕੀਆਂ ਫੁਲਕੀਆਂ ਗੱਲਾਂ ਕੀਤੀਆਂ ਹੋਣ। ਅਗਰ ਇਹਨਾਂ ਨਾਰਾਜ਼ ਅਕਾਲੀਆਂ ਨੇ ਕੋਈ ਚਿੱਠੀ ਲਿਖੀ ਹੋਵੇ ਉਸ ਵੇਲੇ ਪ੍ਰਕਾਸ਼ ਸਿੰਘ badal ਨੂੰ ਜਾਂ ਸੁਖਬੀਰ ਸਿੰਘ badal ਨੂੰ ਕਿ ਡੇਰਾ ਮੁਖੀ ਦੀ ਮਾਫੀ 'ਚ ਸਰਕਾਰ ਦੀ ਕੀ ਭੂਮਿਕਾ, ਸਾਨੂੰ ਲਿਖ ਕੇ ਦੱਸੋ। ਜੇ ਕਿਸੇ ਨੇ ਕੋਈ ਚਿੱਠੀ ਲਿਖੀ ਹੋਵੇ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਉਣ ਤੇ, ਤੇ ਇਹਨਾਂ ਨੂੰ ਉਹ ਚਿੱਠੀਆਂ ਬਾਹਰ ਕੱਢਣੀਆਂ ਚਾਹੀਦੀਆਂ ਨੇ। ਹੁਣ ਅਸੀਂ ਕਿਵੇਂ ਮੰਨ ਲਈਏ ਕਿ ਜਿਹੜੇ ਇਹ ਨਾਰਾਜ਼ ਅਕਾਲੀ ਨੇ ਗਗਨਦੀਪ ਜੀ, ਉਸ ਵੇਲੇ ਇਹ ਡੇਰਾ ਮੁਖੀ ਦੀ ਜਿਹੜੀ ਮਾਫੀ ਹੋਈ ਉਸ ਪੂਰੇ ਮਾਮਲੇ 'ਚ badal ਸਾਹਿਬ ਦਾ ਵਿਰੋਧ ਕਰਦੇ ਰਹੇ ਹੋਣਗੇ ਜਾਂ ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਨਾ ਲਾਓ ਉਹਦਾ ਵਿਰੋਧ ਕਰਦੇ ਰਹੇ ਹੋਣਗੇ? ਇਹ ਤਾਂ ਹੁਣ ਕਹਿ ਰਹੇ ਨੇ ਨਾ, ਕਿਉਂਕਿ ਹੁਣ ਸਥਿਤੀਆਂ ਹੋਰ ਨੇ, ਹੁਣ ਅਕਾਲੀ ਦਲ ਬੁਰੀ ਤਰ੍ਹਾਂ ਹਾਰ ਚੁੱਕਿਆ, 13% ਤੇ ਆ ਗਿਆ। ਫਿਰ ਜਿਹੜੀ ਨਾਰਾਜ਼ ਅਕਾਲੀ ਨੇ, ਇਹਨਾਂ ਦੇ ਵਿੱਚੋਂ ਕਈ ਇਹੋ ਜਿਹੇ ਨੇ, ਜੇ ਅਸੀਂ ਇਹਨਾਂ ਦਾ ਇਤਿਹਾਸ ਫਰੋਲੀਏ, ਸਰਬ ਹਿੰਦ ਅਕਾਲੀ ਦਲ ਬਣਿਆ, ਇਹਨਾਂ ਚੋਂ ਕਈ ਨਾਰਾਜ਼ ਅਕਾਲੀ ਤਾਂ ਜਥੇਦਾਰ ਟੌਹੜਾ ਸਾਹਿਬ ਨਾਲ ਚਲੇ ਗਏ ਸੀ। ਇਹਦਾ ਮਤਲਬ ਹੈ ਕਿ ਉਹ ਪਹਿਲਾਂ ਵੀ ਪ੍ਰਕਾਸ਼ ਸਿੰਘ badal ਨਾਲ ਨਾਰਾਜ਼ ਹੋ ਗਏ ਸੀ, ਜਥੇਦਾਰ ਟੌਹੜਾ ਨਾਲ ਚਲੇ ਗਏ ਸੀ। ਹੁਣ ਵੀ ਪਿਛਲੇ ਸਮਿਆਂ 'ਚ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਿਆ, ਕੀ ਕੀ ਨਹੀਂ ਹੋਇਆ, ਕਿੰਨੇ ਲੀਡਰ ਅਕਾਲੀ ਦਲ ਤੋਂ ਵੱਖ ਹੋ ਗਏ, ਕੋਈ ਕੱਢ ਤੇ ਕੋਈ ਛੱਡ ਗਿਆ, ਫਿਰ ਇਕੱਠੇ ਹੋ ਗਏ ਚੋਣਾਂ ਤੋਂ ਪਹਿਲਾਂ। ਅਸਲ 'ਚ ਜਿਹੜੀ ਮੈਨੂੰ ਲੱਗਦਾ ਜਿਹੜੀ ਇਸ ਵਕਤ ਅਕਾਲੀ ਦਲ ਦੇ ਵਿੱਚ ਜਿਹੜਾ ਸੰਕਟ ਬਣਿਆ, ਉਹ ਸੰਕਟ ਅਕਾਲੀ ਦਲ ਨੂੰ ਬਚਾਉਣ ਦਾ ਘੱਟ ਹੈ, ਉਹ ਸੰਕਟ ਅਸਲ 'ਚ ਸਿਆਸਤ ਤੇ ਆ ਗਿਆ।
ਵੀ ਜੇ ਅਸੀਂ ਇਸੇ ਤਰ੍ਹਾਂ ਅਕਾਲੀ ਦਲ 'ਚ ਚੱਲਦੇ ਰਵਾਂਗੇ ਤੇ ਸਾਡੇ ਨੂੰਹ ਪੁੱਤ ਜਾਂ ਅਸੀਂ ਐਮਐਲਏ ਜਾਂ ਮੰਤਰੀ ਕਿਵੇਂ ਬਣਾਂਗੇ, ਅਕਾਲੀ ਦਲ ਕੀ ਸੱਤਾ 'ਚ ਆਊਗਾ ਜਾਂ ਨਹੀਂ ਆਊਗਾ। ਇਹ ਸੰਕਟ ਹੈ ਅਕਾਲੀ ਦਲ ਜਿਹਨੂੰ ਕਰਕੇ ਚਿੰਤਤ ਹੈ। ਇਹ ਤਾਂ ਗੱਲਾਂ ਹੀ ਨੇ ਕਿ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਤਾ, ਅਸੀਂ ਹੁਣ ਖਿਮਾ ਜਾਚਨਾ ਕਰਦੇ ਹਾਂ। ਜੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਚਿੱਠੀ ਦਿੱਤੀ ਕਿ ਅਸੀਂ ਖਿਮਾ ਜਾਚਨਾ ਕਰਦੇ ਹਾਂ, ਸਾਨੂੰ ਸਜ਼ਾ ਲਾਓ, ਅਸੀਂ ਇਹਨਾਂ ਗਲਤ ਫੈਸਲਿਆਂ ਦੇ ਵੇਲੇ ਅਸੀਂ ਬੋਲੇ ਨਹੀਂ, ਹੁਣ ਇਹ ਸਾਰੀਆਂ ਗਲਤੀਆਂ ਮੰਨਦੇ ਨੇ। ਕੀ ਭਰੋਸਾ ਇਸ ਗੱਲ ਦਾ ਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹਨਾਂ ਨੂੰ ਸਜ਼ਾ ਵੀ ਲਾ ਦੇਣ, ਇਹ ਉਹ ਸਜ਼ਾ ਭੁਗਤ ਵੀ ਲੈਣ, ਕੀ ਭਰੋਸਾ ਹੈ ਵੀ ਪੰਜਾਬ ਦੇ ਲੋਕ ਫੇਰ ਵੋਟਾਂ ਪਾ ਦੇਣਗੇ ਵੀ ਇਹਨਾਂ ਨੇ ਗਲਤੀ ਮੰਨ ਲਈ ਜੀ, ਹੁਣ ਆਪਾਂ ਇਹਨਾਂ ਨੂੰ ਵੋਟਾਂ ਪਾ ਦਈਏ? ਇਹ ਵੀ ਗੱਲਾਂ ਨਹੀਂ ਹੈ। ਅਸਲ 'ਚ ਇਹ ਇੱਕ ਦੂਜੇ ਨੂੰ ਕਮਜ਼ੋਰ ਕਰਕੇ ਆਪਣੇ ਆਪ ਨੂੰ ਵੱਡਾ ਕਰਨ ਦੀ ਲੜਾਈ ਸ਼ੁਰੂ ਹੋ ਗਈ। ਨਾਰਾਜ਼ ਧੜਾ ਸੁਖਬੀਰ ਸਿੰਘ badal ਨੂੰ ਹਰ ਹਾਲਤ 'ਚ ਖੂੰਜੇ ਲਾਉਣਾ ਚਾਹੁੰਦਾ ਹੈ ਔਰ ਸੁਖਬੀਰ ਸਿੰਘ badal ਜਿਸ ਸਥਿਤੀ 'ਚ ਨੇ, ਉਹ ਲਗਾਤਾਰ ਤੁਸੀਂ ਦੇਖੋ, ਕਦੇ ਇਸਤਰੀ ਵਿੰਗ ਦੀ meeting ਹੋ ਰਹੀ ਹੈ, ਇਸਤਰੀ ਵਿੰਗ ਕਹਿੰਦਾ ਕਿ ਅਸੀਂ ਡਟ ਕੇ ਖੜ੍ਹੇ ਹਾਂ ਸੁਖਬੀਰ badal ਨਾਲ। ਐਸਸੀ ਵਿੰਗ ਦੀ meeting ਹੋ ਰਹੀ ਹੈ, ਉਹ ਕਹਿੰਦੇ ਅਸੀਂ ਡਟ ਕੇ ਖੜ੍ਹੇ ਹਾਂ ਸੁਖਬੀਰ badal ਨਾਲ। ਕੋਰ ਕਮੇਟੀ ਦੀ meeting ਹੋ ਰਹੀ ਹੈ, ਉਹ ਕਹਿੰਦੇ ਅਸੀਂ ਡਟ ਕੇ ਖੜ੍ਹੇ ਹਾਂ ਸੁਖਬੀਰ badal ਨਾਲ। ਯੂਥ ਅਕਾਲੀ ਦਲ ਕਹਿੰਦਾ ਅਸੀਂ ਡਟ ਕੇ ਖੜ੍ਹੇ ਹਾਂ ਸੁਖਬੀਰ badal ਨਾਲ। ਸੁਖਬੀਰ badal ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਸਾਰਾ ਅਕਾਲੀ ਦਲ ਤਾਂ ਮੇਰੇ ਨਾਲ ਨੇ, ਇਹ ਨਾਰਾਜ਼ ਅਕਾਲੀ ਤਾਂ ਥੋੜ੍ਹੇ ਜਿਹੇ ਹੈ। ਉਧਰ ਨਾਰਾਜ਼ ਅਕਾਲੀਆਂ ਨੂੰ ਨਾ ਬਿਕਰਮ ਮਜੀਠੀਆ ਦਾ ਸਾਥ ਮਿਲਿਆ, ਨਾ ਮਨਪ੍ਰੀਤ ਇਆਲੀ ਦਾ ਸਾਥ ਮਿਲਿਆ, ਨਾ ਬੀਬੀ ਗਨੀਵ ਮਜੀਠੀਆ ਦਾ ਸਾਥ ਮਿਲਿਆ, ਨਾ ਡਾਕਟਰ ਸੁਖਵਿੰਦਰ ਸੁੱਖੀ ਦਾ ਸਾਥ ਮਿਲਿਆ। ਹੁਣ 3 ਐਮਐਲਏ ਨੇ ਜਿਹੜੇ, ਉਹ ਤਾਂ ਨਾਰਾਜ਼ ਅਕਾਲੀਆਂ ਨਾਲ ਵੀ ਨਹੀਂ ਖੜ੍ਹੇ। ਮਨਪ੍ਰੀਤ ਇਆਲੀ ਕਹਿੰਦੇ ਮੈਂ ਜਦ ਤੱਕ ਸਿਧਾਂਤਕ ਤੌਰ ਤੇ ਪਾਰਟੀ ਨਹੀਂ ਮੁੜਦੀ, ਮੈਂ ਅਕਾਲੀ ਦਲ ਦੀਆਂ ਗਤੀਵਿਧੀਆਂ ਤੋਂ ਦੂਰ ਰਹੂੰਗਾ।
dalla ਸਾਹਿਬ, ਇਸ ਸਭ ਦੇ ਵਿਚਕਾਰ ਬਹੁਤ ਸਾਰੇ ਸਵਾਲ ਖੜ੍ਹੇ ਹੋਏ। ਬੇਸ਼ੱਕ ਅਕਾਲੀ ਦਲ ਦੇ ਉੱਤੇ ਮਨਪ੍ਰੀਤ ਇਆਲੀ ਦਾ ਜ਼ਿਕਰ ਆਉਂਦਾ ਹੈ, ਉਹ ਸਾਈਡ ਤੇ ਹੋ ਗਏ ਪਾਰਟੀ ਦੀ ਸਾਰੀਆਂ ਗਤੀਵਿਧੀਆਂ ਤੋਂ। ਦੂਜੇ ਪਾਸੇ ਗਨੀਵ kaur ਮਜੀਠੀਆ ਉਹ ਨਜ਼ਰ ਨਹੀਂ ਆਉਂਦੇ ਕਿਤੇ, ਵਿਕਰਮ ਮਜੀਠੀਆ ਇਸ ਪੂਰੀ ਲੜਾਈ ਦੇ ਵਿੱਚੋਂ ਸਾਇਲੈਂਟ ਹੈ। ਸਭ ਤੋਂ ਵੱਡੀ ਗੱਲ ਰਹੀ ਕਿ ਜਿਹੜਾ ਸਭ ਤੋਂ ਵੱਧ ਬੋਲਣ ਵਾਲਾ ਅਕਾਲੀ ਦਲ ਦਾ ਲੀਡਰ ਅੱਜ ਉਹ ਸਾਇਲੈਂਟ ਹੈ। ਹਾਲਾਂਕਿ ਕਿਹਾ ਜਾਂਦਾ ਜਿਹੜੇ ਦੂਸਰੇ ਨਾਰਾਜ਼ ਨੇ ਉਹ ਕਹਿੰਦੇ ਕਿ ਜੀਜੇ ਸਾਲੀ ਦੀ ਇੱਕ ਫਰਮ ਬਣ ਕੇ ਰਹਿ ਗਈ ਹੈ ਜਿਹੜੀ ਅਕਾਲੀ ਦਲ ਹੈ, ਕਿਉਂਕਿ ਸੁਖਬੀਰ ਸਿੰਘ badal, ਵਿਕਰਮ ਮਜੀਠੀਆ ਤੇ ਹਰਸਿਮਰਤ kaur badal ਇਹੀ ਪਾਰਟੀ ਦੇ ਵਿੱਚ ਮੇਨ ਇਹਨਾਂ ਦੀ ਚੱਲ ਰਹੀ ਹੈ। ਪਰ ਇਹ ਸਾਰੇ ਦੇ ਵਿਚਕਾਰ ਜਦੋਂ ਜ਼ਿਕਰ ਵਿਕਰਮ ਮਜੀਠੀਆ ਦੇ ਲਗਾਤਾਰ ਹੋ ਰਿਹਾ ਤੇ ਵਿਕਰਮ ਮਜੀਠੀਆ ਸਾਇਲੈਂਟ ਹੈ, ਇਹ ਬਹੁਤ ਵੱਡਾ ਸਵਾਲ ਹੈ।
ਦੇਖੋ, ਮੈਨੂੰ ਲੱਗਦਾ ਇਹ ਕੋਈ ਰਣਨੀਤੀ ਹੋ ਸਕਦੀ ਹੈ। ਬਿਕਰਮ ਮਜੀਠੀਆ ਅਗਰ ਸੁਖਬੀਰ badal ਨਾਲ ਡਟ ਕੇ ਖੜ੍ਹਦੇ, ਜਿਹੜੇ ਹੁਣ ਨਾਰਾਜ਼ ਅਕਾਲੀ ਨੇ ਉਹਨਾਂ ਦਾ ਸਾਰਾ ਨਿਸ਼ਾਨਾ ਸਿਰਫ ਸੁਖਬੀਰ ਸਿੰਘ badal ਹੈ। ਮੈਂ ਨਹੀਂ ਸੁਣਿਆ ਕਿ ਨਾਰਾਜ਼ ਅਕਾਲੀ ਜਿਹੜੇ ਨੇ ਉਹ ਖੁੱਲ੍ਹ ਕੇ ਬਿਕਰਮ ਮਜੀਠੀਆ ਦੇ ਖਿਲਾਫ ਬੋਲ ਰਹੇ। ਅਗਰ ਬਿਕਰਮ ਮਜੀਠੀਆ ਸੁਖਬੀਰ badal ਨਾਲ ਖੜੇ ਹੁੰਦੇ, ਹੋ ਸਕਦਾ ਉਹ ਵੀ ਨਾਰਾਜ਼ ਅਕਾਲੀਆਂ ਦੇ ਨਿਸ਼ਾਨੇ ਤੇ ਆਉਂਦੇ। ਔਰ ਬਿਕਰਮ ਮਜੀਠੀਆ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਸੂਝਵਾਨ ਲੀਡਰ ਹੈ ਔਰ ਯੂਥ ਅਕਾਲੀ ਦਲ ਔਰ ਮੁੱਖ ਅਕਾਲੀ ਦਲ 'ਚ ਬਿਕਰਮ ਸਿੰਘ ਮਜੀਠੀਆ ਦੀ ਵੀ ਪਕੜ ਹੈ। ਹੋ ਸਕਦਾ ਹੈ ਇਹ ਆਪਸੀ ਰਣਨੀਤੀ ਬਣੀ ਹੋਵੇ ਸੁਖਬੀਰ ਸਿੰਘ badal ਔਰ ਬਿਕਰਮ ਮਜੀਠੀਆ ਦੇ ਵਿੱਚ। ਇਹ ਵੀ ਹੋ ਸਕਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਆਪਣੀ ਮਰਜ਼ੀ ਨਾਲ ਸ਼ਾਂਤ ਹੋਣ ਕਿ ਮੈਂ ਇਸ ਵਿਵਾਦ ਦੇ ਵਿੱਚ ਨਹੀਂ ਪੈਣਾ ਚਾਹੁੰਦਾ, ਮੈਂ ਬਾਕੀ ਜਿਹੜੇ ਮਸਲੇ ਨੇ, ਭਾਵੇਂ ਭਗਵੰਤ ਮਾਨ ਦੇ ਨਾਲ ਸਿਆਸੀ ਲੜਾਈ ਲੜਨੀ ਹੈ ਉਹ ਲੜ ਰਿਹਾ ਬਿਕਰਮ ਮਜੀਠੀਆ, ਭਾਵੇਂ ਕਾਂਗਰਸੀਆਂ ਦੇ ਨਾਲ ਸਿਆਸੀ ਲੜਾਈ ਲੜਨੀ ਹੈ ਉਹ ਬਿਕਰਮ ਮਜੀਠੀਆ ਲੜ ਰਿਹਾ। ਇਹ ਰਣਨੀਤੀ ਦਾ ਹਿੱਸਾ ਵੀ ਹੋ ਸਕਦਾ ਹੈ। ਪਰ ਤੁਸੀਂ ਦੇਖੋ, ਨਾਰਾਜ਼ ਅਕਾਲੀਆਂ ਦਾ ਟਾਰਗੇਟ ਮੁੱਖ ਰੂਪ 'ਚ ਸਿਰਫ ਤੇ ਸਿਰਫ ਸੁਖਬੀਰ ਸਿੰਘ badal ਹੈ, ਕਿਉਂਕਿ ਉਹਨਾਂ ਦਾ ਟਾਰਗੇਟ ਹੈ ਕਿ ਸੁਖਬੀਰ ਸਿੰਘ badal ਨੂੰ ਪ੍ਰਧਾਨਗੀ ਤੋਂ ਅਸੀਂ ਲਾਂਭੇ ਕਰਨਾ ਹੈ। ਹੁਣ ਇਹ ਦੋ ਵੱਡੀਆਂ ਗੱਲਾਂ ਨੇ, ਮੈਂ ਦੂਰ ਤੱਕ ਸੋਚਦਾ, ਇਹਦੇ ਪਿੱਛੇ ਦੋ ਧਾਰਨਾਵਾਂ ਹੋ ਸਕਦੀਆਂ ਨੇ। ਸੁਖਬੀਰ ਸਿੰਘ badal ਔਰ ਉਹਨਾਂ ਦੇ ਜਿਹੜੇ ਸਾਥੀ ਨੇ ਉਹ ਕੀ ਕਹਿ ਰਹੇ ਨੇ? ਉਹ ਇਹ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ bjp, RSS ਇਹ ਨਾਰਾਜ਼ ਲੀਡਰਾਂ ਦੇ ਪਿੱਛੇ ਆ। ਹੁਣ ਜੇ ਅਸੀਂ ਨਾਰਾਜ਼ ਲੀਡਰਾਂ ਦਾ ਪਿਛਲਾ ਹਿੱਸਾ ਜ਼ਿੰਦਗੀ ਦਾ ਫਰੋਲਦੇ ਹਾਂ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਅਕਾਲੀ bjp ਜਦੋਂ ਗੱਠਜੋੜ ਰਿਹਾ ਤੇ ਬਹੁਤ ਸਾਰੇ ਅਕਾਲੀ ਲੀਡਰਾਂ ਦੀ bjp ਦੇ ਲੀਡਰਾਂ ਨਾਲ ਸਾਂਝ ਰਹੀ ਹੈ, ਦੋਸਤੀਆਂ ਵੀ ਬਣੀਆਂ, ਪਰਿਵਾਰਾਂ 'ਚ ਆਉਣਾ ਜਾਣਾ ਵੀ ਬਣਿਆ। ਪਰ ਹੁਣ ਸੁਖਬੀਰ badal ਸਿੰਘ ਦਾ ਧੜਾ ਜਾਂ ਅਕਾਲੀ ਦਲ ਦੇ ਲੀਡਰ ਸੁਖਬੀਰ badal ਦੇ ਇਹ ਇਲਜ਼ਾਮ ਲਾਉਂਦੇ ਨੇ ਕਿ ਇਹਨਾਂ ਦੀ ਕਿਤੇ ਨਾ ਕਿਤੇ ਇਹਨਾਂ ਦੇ ਪਿੱਛੇ bjp ਹੈ, ਇਹ bjp ਦੇ ਕਹੇ ਤੇ ਚੱਲ ਰਹੇ ਨੇ। ਜੋ ਮਹਾਰਾਸ਼ਟਰ 'ਚ bjp ਨੇ ਕੀਤਾ ਇਲਜ਼ਾਮ ਲਾਉਂਦੇ ਨੇ ਵੀ ਉਹ ਅਕਾਲੀ ਦਲ ਨੂੰ bjp ਕਮਜ਼ੋਰ ਕਰਨਾ ਚਾਹੁੰਦੀ ਹੈ, ਅਕਾਲੀ ਦਲ ਨੂੰ ਤੋੜਨਾ ਚਾਹੁੰਦੀ ਹੈ। ਉਂਝ ਇੱਕ ਸਵਾਲ ਜਿਹਦੇ ਤੇ ਵਿਚਾਰ ਕੀਤਾ ਜਾ ਸਕਦਾ, ਓਮ ਪ੍ਰਕਾਸ਼ ਚੌਟਾਲਾ ਦੀ ਪਾਰਟੀ ਹਰਿਆਣੇ 'ਚ ਕਿੱਥੇ ਚਲੀ ਗਈ? ਇੰਡੀਅਨ ਨੈਸ਼ਨਲ ਲੋਕ ਦਲ ਅੱਜ ਕਿੱਥੇ ਹੈ? ਉਹਦੇ ਚੋਂ ਨਵੀਂ ਨਿਕਲੀ ਜੇਜੇਪੀ ਦਿਗਵਿਜੇ ਚੌਟਾਲਾ ਦੀ, ਉਹ bjp ਨਾਲ ਸੱਤਾ 'ਚ ਆਈ, ਚੋਣਾਂ ਤੋਂ ਪਹਿਲਾਂ ਸਮਝੌਤਾ ਟੁੱਟ ਗਿਆ, ਅੱਜ ਜੇਜੇਪੀ ਕਿੱਥੇ ਹੈ? ਇਸੇ ਤਰ੍ਹਾਂ punjab, ਅਸੀਂ ਮਹਾਰਾਸ਼ਟਰ 'ਚ ਦੇਖਿਆ ਸ਼ਰਦ ਪਵਾਰ ਦੀ ਪਾਰਟੀ ਟੁੱਟੀ, ਸ਼ਿਵ ਸੈਨਾ ਟੁੱਟੀ। bjp 'ਚ ਦੁਨੀਆ ਭਰ ਦੇ congress ਦੇ ਲੀਡਰ, ਅਕਾਲੀ ਦਲ ਦੇ ਲੀਡਰ, ਨੈਸ਼ਨਲ ਤ੍ਰਿਣਮੂਲ congress ਦੇ ਲੀਡਰ, aap ਦੇ ਲੀਡਰ, ਮੈਨੂੰ ਲੱਗਦਾ ਦੇਸ਼ ਦੀ ਹਰ ਪਾਰਟੀ ਦਾ ਕੋਈ ਨਾ ਕੋਈ ਲੀਡਰ bjp 'ਚ ਵੀ ਸ਼ਾਮਲ ਹੋਇਆ, ਕਿਉਂਕਿ bjp ਜਿਵੇਂ ਹੁੰਦਾ ਨਾ ਕਿ ਉਹ ਪਾਰਟੀ ਬਣ ਗਈ ਜਿਹ 'ਚ ਜਿਹੜਾ ਮਰਜ਼ੀ ਆ ਜੇ। ਅਕਾਲੀ ਦਲ ਨੂੰ ਇਹ ਡਰ ਹੈ ਕਿ ਕਿਤੇ ਨਾਰਾਜ਼ ਅਕਾਲੀ bjp ਦੇ ਚਲਾਏ ਤਾਂ ਨਹੀਂ ਚੱਲ ਰਹੇ, ਉਹ ਇਲਜ਼ਾਮ ਵੀ ਲਾ ਰਹੇ ਨੇ। ਹੁਣ ਦੋ ਤਰ੍ਹਾਂ ਦੀ ਰਣਨੀਤੀ ਹੋ ਸਕਦੀ ਹੈ, ਅਗਰ ਨਾਰਾਜ਼ ਅਕਾਲੀਆਂ ਦੇ ਪਿੱਛੇ ਕੋਈ ਹੈ ਜਾਂ bjp ਵੀ ਅਗਰ ਉਹਨਾਂ ਦੇ ਪਿੱਛੇ ਹੈ, ਕਿਉਂਕਿ ਸੁਖਬੀਰ badal ਨੇ ਕੋਰ ਕਮੇਟੀ ਦੀ meeting 'ਚ ਚੋਣਾਂ ਤੋਂ ਪਹਿਲਾਂ ਫੈਸਲਾ ਕੀਤਾ, ਮੈਂ bjp ਨਾਲ ਸਮਝੌਤਾ ਨਹੀਂ ਕਰਨਾ। ਇਹ ਵੱਡਾ ਫੈਸਲਾ ਸੀ ਸੁਖਬੀਰ ਸਿੰਘ badal ਦਾ। ਅਕਾਲੀ ਦਲ 'ਚ ਕਈ ਲੋਕ ਚਾਹੁੰਦੇ ਸੀ ਕਿ bjp ਔਰ ਅਕਾਲੀ ਦਲ ਦਾ ਗੱਠਜੋੜ ਹੋਵੇ ਤਾਂ ਕਿ ਅਸੀਂ ਵੀ ਜਿੱਤ ਜਾਂਗੇ, ਔਰ ਇਹ 'ਚ ਕੋਈ ਦੋ ਰਾਏ ਨਹੀਂ, ਅਗਰ ਅਕਾਲੀ ਦਲ ਔਰ bjp ਦਾ ਸਮਝੌਤਾ ਹੁੰਦਾ ਤੇ ਅਕਾਲੀ ਦਲ ਔਰ bjp ਵੱਧ ਸੀਟਾਂ ਜਿੱਤ ਸਕਦੇ ਸੀ। ਉਹ ਕਿੰਨੀਆਂ ਜਿੱਤਦੇ, ਮੈਂ ਉਹਦੇ 'ਚ ਨਹੀਂ ਜਾਂਦਾ। ਅਕਾਲੀ ਦਲ 'ਚ ਕਈ ਲੀਡਰ ਸੀ ਜਿਹੜੇ ਚਾਹੁੰਦੇ ਸੀ ਕਿ ਸੁਖਬੀਰ badal ਤਿਆਰ ਹੋਵੇ, ਅਸੀਂ bjp ਨਾਲ ਇਕੱਠੇ ਹੋਈਏ। ਸੁਖਬੀਰ badal ਸਮਝੌਤੇ ਲਈ ਤਿਆਰ ਨਹੀਂ ਹੋਏ। ਇਸੇ ਕਰਕੇ ਜਿਹੜਾ ਨਾਰਾਜ਼ ਧੜਾ ਹੈ, ਸੁਖਬੀਰ badal ਕਹਿੰਦੇ ਨੇ ਕਿ ਉਹ ਸਾਡੇ ਲਈ ਬਗਾਵਤ ਕਰ ਰਹੇ ਨੇ, ਕਿਉਂਕਿ ਮੈਂ ਇਹਨਾਂ ਦੀ ਗੱਲ ਨਹੀਂ ਮੰਨੀ, ਮੈਂ bjp ਨਾਲ ਨਹੀਂ ਗਿਆ, ਇਸ ਕਰਕੇ ਇਹ ਸਾਰੇ ਮੇਰੇ ਖਿਲਾਫ ਹੋ ਗਏ। ਹੁਣ ਜਿਹੜੇ ਨਾਰਾਜ਼ ਅਕਾਲੀ ਨੇ, ਉਹਨਾਂ ਨੂੰ ਇਹ ਭਰੋਸਾ ਦੇਣਾ ਪਊ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਅਗਰ ਅਕਾਲੀ ਦਲ 'ਚ ਅਗਵਾਈ ਲੈਂਦੇ ਹਾਂ ਜਾਂ ਅਸੀਂ ਅਕਾਲੀ ਦਲ 'ਚ ਤਾਕਤ ਚਾਹੁੰਦੇ ਹਾਂ ਤੇ ਅਸੀਂ bjp ਨਾਲ ਨਹੀਂ ਜਾਵਾਂਗੇ। ਪੰਜਾਬ 'ਚ ਜੇ ਹੁਣ ਆਪਾਂ ਅਕਾਲੀ ਸਿਆਸਤ ਦੀ ਗੱਲ ਕਰੀਏ ਗਗਨਦੀਪ ਜੀ, ਹੁਣ ਅਕਾਲੀ ਦਲ ਅਗਰ bjp ਨਾਲ ਜਾਏਗਾ ਤੇ ਅਕਾਲੀ ਦਲ ਦਾ ਹੋਰ ਨੁਕਸਾਨ ਹੋਏਗਾ, ਜਾਂ ਅਕਾਲੀ ਦਲ ਇਹ ਸਮਝ ਲੇ ਕਿ ਜੇ ਅਸੀਂ bjp ਨਾਲ ਜਾਂਦੇ ਹਾਂ ਤੇ ਅਸੀਂ ਘੱਟ ਸੀਟਾਂ ਤੇ ਲੜਾਂਗੇ, bjp ਵੱਧ ਸੀਟਾਂ ਤੇ। ਅਗਰ ਅਕਾਲੀ ਦਲ ਚਾਹੁੰਦਾ ਹੈ ਕਿ ਖੇਤਰੀ ਪਾਰਟੀ ਦੇ ਤੌਰ ਤੇ ਸਾਡੀ ਸਰਕਾਰ ਬਣੇ, ਅਸੀਂ ਅੱਗੇ ਵਧੀਏ, ਉਹਨਾਂ ਨੂੰ bjp ਦਾ ਸਾਥ ਛੱਡ ਕੇ ਰੱਖਣਾ ਹੀ ਪੈਣਾ ਹੈ। ਔਰ ਅਗਰ ਸੁਖਬੀਰ badal ਵੱਡਾ ਜਿਗਰਾ ਦਿਖਾ ਗਿਆ, ਅਗਰ ਸੁਖਬੀਰ badal ਜਿਵੇਂ ਹੁਣ ਮੰਗ ਹੋਈ ਹੈ, ਜਿਵੇਂ ਖਿਮਾ ਜਾਚਨਾ ਕੀਤੀ ਹੈ ਨਾਰਾਜ਼ ਅਕਾਲੀਆਂ ਨੇ, ਅਗਰ ਸੁਖਬੀਰ badal ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਇਹ ਸਹੁੰ ਚੱਕ ਲੈਣ ਕਿ ਸ਼੍ਰੋਮਣੀ ਅਕਾਲੀ ਦਲ ਅਸੀਂ ਸਹੁੰ ਖਾਂਦੇ ਹਾਂ ਕਿ ਅਸੀਂ bjp ਨਾਲ ਸਮਝੌਤਾ ਨਹੀਂ ਕਰਾਂਗੇ, ਤੇ ਮੈਂ ਨਾਰਾਜ਼ ਅਕਾਲੀਆਂ ਨੂੰ ਵੀ ਕਹਿਣਾ ਵੀ ਤੁਸੀਂ ਵੀ ਸਹੁੰ ਖਾਓ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਕਿ ਤੁਸੀਂ ਵੀ bjp ਨਾਲ ਸਮਝੌਤਾ ਨਹੀਂ ਕਰੋਗੇ, ਤੇ ਫਿਰ ਅਸੀਂ ਏਕਤਾ ਦੀ ਗੱਲ ਅੱਗੇ ਤੋਰ ਸਕਦੇ ਹਾਂ। ਮੈਂ ਕਹਿੰਦਾ ਅਗਰ ਸੁਖਬੀਰ badal ਇਹ ਕਹਿ ਦੇ ਕਿ ਜਿਹੜਾ ਵੀ ਅਕਾਲੀ ਦਲ 'ਚ ਨਵਾਂ ਪ੍ਰਧਾਨ ਬਣਦਾ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਸਹੁੰ ਖਾਵੇ ਕਿ ਅਸੀਂ bjp ਨਾਲ ਸਮਝੌਤਾ ਨਹੀਂ ਕਰਾਂਗੇ, ਤੇ ਜੇ ਸੁਖਬੀਰ ਕਵੇ ਮੈਂ ਪ੍ਰਧਾਨਗੀ ਤੋਂ ਅਸਤੀਫਾ ਵੀ ਦੇ ਦੂੰਗਾ ਅਗਰ ਦੂਸਰੇ ਲੋਕ ਇਹ ਕੰਮ ਕਰ ਦੇਣ, ਉਹਦੇ ਨਾਲ ਵੀ ਸੁਖਬੀਰ badal ਆਪਣਾ ਕੱਦ ਵੱਡਾ ਕਰ ਜੂਗਾ ਜਾਂ ਅਕਾਲੀ ਦਲ ਆਪਣੇ ਪੈਰ ਲਾ ਜੂ। ਕਿਉਂਕਿ ਜਿਹੜਾ ਕਿਸਾਨੀ ਸੈਕਟਰ ਹੈ ਨਾ ਪੰਜਾਬ ਦਾ, ਉਹਦਾ ਜਦ ਤੱਕ ਗਗਨਦੀਪ ਜੀ bjp ਨਾਲ ਸਮਝੌਤਾ ਨਹੀਂ ਹੁੰਦਾ, ਤਦ ਤੱਕ ਅਕਾਲੀ ਦਲ ਲਈ ਇਹ ਚਿੰਤਾ ਦੀ ਗੱਲ ਬਣੀ ਰਹਿਣੀ ਹੈ। ਕਿਉਂਕਿ ਦੇਖੋ, bjp ਦੇ ਲੀਡਰਾਂ ਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਐਤਕੀ ਕਿਸਾਨਾਂ ਨੇ, ਵੱਡੀ ਗਿਣਤੀ। ਔਰ ਅਗਰ ਅਕਾਲੀ ਦਲ bjp ਦੇ ਨਾਲ ਹੁੰਦਾ ਤੇ ਅਕਾਲੀ ਦਲ ਦਾ ਵੀ ਵਿਰੋਧ ਹੋਣਾ ਸੀ। ਇਸ ਕਰਕੇ 13% ਅਕਾਲੀ ਦਲ ਲੈ ਗਿਆ। ਅਗਰ ਅਕਾਲੀ ਦਲ ਨੇ ਅੱਗੇ ਵਧਣਾ ਹੈ, ਜਾਂ ਤਾਂ ਅਕਾਲੀ ਦਲ ਕਿਸਾਨਾਂ ਦੇ ਵਿੱਚ ਆਪਣੀ ਭੂਮਿਕਾ ਨੂੰ ਹੋਰ ਤਕੜਾ ਕਰੇ, ਕਿਸਾਨਾਂ 'ਚ ਆਪਣੀ ਭੂਮਿਕਾ ਹੋਰ ਵਧੀਆ ਬਣਾਵੇ, ਜਾਂ ਅਕਾਲੀ ਦਲ ਸਪਸ਼ਟ ਤੌਰ ਤੇ ਐਲਾਨ ਕਰੇ ਕਿ ਅਸੀਂ ਖੇਤਰੀ ਪਾਰਟੀ ਦੇ ਰੂਪ 'ਚ ਅੱਗੇ ਵਧਾਂਗੇ, ਅਸੀਂ ਕਦੇ ਵੀ bjp ਨਾਲ ਸਮਝੌਤਾ ਨਹੀਂ ਕਰਾਂਗੇ। ਅਗਰ ਦੁਚਿੱਤੀ ਵਾਲੀ ਸਥਿਤੀ 'ਚ ਅਕਾਲੀ ਦਲ ਰਹੂਗਾ ਤੇ ਵਿਰੋਧੀ ਇਲਜ਼ਾਮ ਲਾਉਂਦੇ ਰਹਿਣਗੇ ਅਕਾਲੀ ਦਲ ਤੇ ਕਿ ਇਹਨਾਂ ਨੇ bjp ਨਾਲ ਸਮਝੌਤਾ ਕਰ ਲੈਣਾ ਹੈ। ਔਰ ਜੇ ਮੈਂ bjp ਦੀ ਗੱਲ ਕਰਾਂ, bjp ਪੰਜਾਬ 'ਚ ਵਧ ਰਹੀ ਹੈ, ਔਰ ਜਿਸ ਤਰ੍ਹਾਂ ਨਾਲ bjp ਦੂਜੀਆਂ ਪਾਰਟੀਆਂ ਚੋਂ ਲੀਡਰ ਲਿਆ ਰਹੀ ਹੈ, bjp ਆਉਂਦੇ ਦਿਨਾਂ 'ਚ ਹੋਰ ਵਧੇਗੀ ਪੰਜਾਬ 'ਚ। ਅਸੀਂ ਇਹ ਨਹੀਂ ਕਹਿ ਸਕਦੇ ਕਿ bjp ਨਹੀਂ ਵਧੂਗੀ, bjp ਵੀ ਵਧੇਗੀ, ਪਰ ਮੁਕਾਬਲਾ ਹੋਣਾ ਲੋਕਾਂ ਦਾ ਵੋਟਾਂ ਦੇ ਰੂਪ 'ਚ। ਤੁਸੀਂ ਆਪਣੇ ਆਪ ਨੂੰ ਤਕੜਾ ਕਰੋ ਅਕਾਲੀ ਦਲ ਲਈ, ਇਹ ਜ਼ਿਆਦਾ ਜ਼ਰੂਰੀ ਹੈ ਔਰ ਇਹੀ ਵੱਡੀ ਚੁਣੌਤੀ ਹੈ ਸੁਖਬੀਰ ਸਿੰਘ badal ਲਈ।
dalla ਸਾਹਿਬ, ਇਸ ਸਾਰੇ ਦੇ ਵਿਚਕਾਰ ਜਿਹੜਾ ਸੁਖਬੀਰ ਸਿੰਘ badal ਹੋਣਾਂ ਵਾਲਾ ਧੜਾ ਹੈ, ਜਿਨ੍ਹਾਂ ਵਿੱਚ ਮਹੇਸ਼ਇੰਦਰ ਗਰੇਵਾਲ ਹੋਣੀਂ ਨੇ, ਮੈਂ ਉਹਨਾਂ ਦੇ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਕਿ ਅੱਜ ਇਹ ਸਾਰੇ ਡਿਮਾਂਡ ਕਰਦੇ ਨੇ ਕਿ ਚੰਡੀਗੜ੍ਹ ਦੇ ਮਸਲੇ ਤੇ ਸੁਖਬੀਰ badal ਨਹੀਂ ਬੋਲਿਆ ਜਦੋਂ ਕੇਂਦਰੀ ਮੰਤਰੀ ਸੀ, ਚੰਡੀਗੜ੍ਹ ਮਿਲ ਸਕਦਾ ਸੀ ਪੰਜਾਬ ਨੂੰ, ਬਹੁਤ ਸਾਰੇ ਹੱਲ ਕਰਾਏ ਜਾ ਸਕਦੇ ਸੀ, ਪਰ ਕਹਿੰਦੇ ਜਦੋਂ ਚੰਡੀਗੜ੍ਹ ਦੇ ਮਸਲੇ ਦੀ ਗੱਲ ਹੁੰਦੀ ਸੀ, ਜਦੋਂ ਚੰਡੀਗੜ੍ਹ ਲੈਣ ਦੀ ਗੱਲ ਹੁੰਦੀ ਸੀ, ਬਹੁਤ ਵਾਰ ਅਸਤੀਫਾ ਦੇਣ ਦੀ ਗੱਲ ਹੋਈ ਆ। ਚੰਦੂ ਮਾਜਰਾ ਸਾਹਿਬ ਕਹਿੰਦੇ ਬਹੁਤ ਵਾਰ ਅਸਤੀਫਾ ਦੇਣ ਤੋਂ ਭੱਜੇ ਨੇ, ਕਹਿੰਦੇ ਮੈਂ ਸੀਟ ਨਹੀਂ ਛੱਡ ਸਕਦਾ। ਸੋ ਇਸ ਤਰ੍ਹਾਂ ਦੇ ਇਲਜ਼ਾਮ ਨੇ। ਹੁਣ ਜਿਹੜੀ ਇਲਜ਼ਾਮ ਤਰਾਸ਼ੀ ਦੂਜੀ ਧਿਰ ਤੇ ਵੀ ਹੋ ਰਹੀ ਆ, ਇਹ ਵੀ ਕਿਹਾ ਜਾ ਰਿਹਾ ਕਿ ਉਹ bjp ਦੇ ਇਸ ਕਰਕੇ ਕਹਿ ਰਿਹਾ ਕਿ ਇੱਕ ਦਾ ਪੁੱਤ ਤੇ ਨੂੰਹ bjp 'ਚ ਚਲੇ ਗਏ, ਦੂਜੇ ਦਾ ਆਪ ਗੇੜਾ bjp 'ਚ, ਬੀਬੀ ਜਗੀਰ kaur ਦਾ ਜ਼ਿਕਰ ਕਰਦੇ ਨੇ ਕਿ bjp ਦੇ ਨਾਲ ਰਲ ਕੇ ਜਿਹੜੀ ਪ੍ਰਧਾਨਗੀ ਦੀ ਚੋਣ ਲੜੇ ਨੇ। ਉਸ ਤੋਂ ਬਾਅਦ ਚੰਦੂ ਮਾਜਰਾ ਸਾਹਿਬ ਦਾ ਕਹਿੰਦੇ ਲੈਣ ਦੇਣ bjp ਨਾਲ ਬਹੁਤ ਵਧੀਆ ਚੱਲਦਾ। ਸੋ ਇਹ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀ bjp ਨਾਲ ਜੋੜ ਕੇ ਹੁਣ ਉਸ ਧੜੇ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਦੇਖੋ, ਅਸੀਂ ਇੱਕ ਗੱਲ ਤੋਂ ਇਨਕਾਰ ਨਹੀਂ ਕਰ ਸਕਦੇ, ਅਗਰ ਵੱਡੇ badal ਸਾਹਿਬ ਦਾ ਅਡਵਾਨੀ ਸਾਹਿਬ ਨਾਲ ਦੋਸਤੀ ਸੀ, ਰਾਜਨਾਥ ਸਿੰਘ ਨਾਲ ਦੋਸਤੀ ਸੀ, ਉਹ ਆਪ ਕਹਿੰਦੇ ਸੀ ਪ੍ਰਕਾਸ਼ ਸਿੰਘ badal ਕਿ ਵਾਜਪਾਈ ਸਾਹਿਬ ਇਹ ਸਾਰੇ ਸਾਡੀ ਇਹਨਾਂ ਨਾਲ ਦੋਸਤੀ ਹੈ, ਸਾਂਝ ਹੈ। ਤੇ ਜਿਹੜੇ ਨਾਰਾਜ਼ ਅੱਜ ਅਕਾਲੀ ਹੈ, ਇਹਨਾਂ ਦੇ ਵਿੱਚੋਂ ਵੀ ਕਈ ਲੀਡਰ ਨੇ ਗਗਨਦੀਪ ਜੀ, ਅਗਰ ਇਹਨਾਂ ਦੀ ਤੁਸੀਂ ਇਹ ਸਾਰਵਜਨਿਕ ਕਰ ਦੇਣ ਆਪਣੀਆਂ ਟੈਲੀਫੋਨ ਦਾ ਰਿਕਾਰਡ, ਤੇ ਕਿੰਨੇ bjp ਦੇ ਲੀਡਰਾਂ ਨਾਲ ਇਹਨਾਂ ਦੀਆਂ ਗੱਲਾਂ ਹੁੰਦੀਆਂ ਹੋਣਗੀਆਂ ਟੈਲੀਫੋਨ ਤੇ। ਨਾਰਾਜ਼ ਅਕਾਲੀ ਬਿਲਕੁਲ ਕਈ bjp ਦੇ ਲੀਡਰਾਂ ਨਾਲ ਸੰਪਰਕ 'ਚ ਹੋਣਗੇ, ਇਹ ਅਸੀਂ ਕਹਿ ਹੀ ਨਹੀਂ ਸਕਦੇ ਕਿ ਇਹਨਾਂ ਦਾ ਸੰਪਰਕ ਨਹੀਂ ਹੋਊਗਾ, ਕਿਉਂਕਿ ਇਹ ਪਹਿਲਾਂ ਸਮਝੌਤੇ 'ਚ ਰਹੇ ਨੇ, ਇਹਨਾਂ ਦੇ ਰਿਸ਼ਤੇ ਬਣ ਚੁੱਕੇ ਨੇ। ਨਾਰਾਜ਼ ਅਕਾਲੀਆਂ 'ਚੋਂ ਕਈਆਂ ਦੀ ਨੇੜਤਾ ਬਣ ਚੁੱਕੀ ਹੈ, ਪਰ ਗੱਲ ਇਹ ਹੈ ਕਿ ਉਹ ਨੇੜਤਾ ਸਿਰਫ ਨਿੱਜੀ ਤੌਰ ਤੇ ਰੱਖਦੇ ਨੇ ਜਾਂ ਉਹਨੂੰ ਸਿਆਸਤ 'ਚ ਵੀ ਇਹ ਉਸ ਨੇੜਤਾ ਨੂੰ ਵਰਤਦੇ ਨੇ। ਗੱਲ ਸਿਰਫ ਇੱਥੇ ਹੈ, ਜਾਂ ਤਾਂ ਨਾਰਾਜ਼ ਅਕਾਲੀਆਂ ਤੇ ਜਿਹੜੇ ਇਲਜ਼ਾਮ ਲੱਗਦੇ ਨੇ ਉਹ ਵੀ ਉਹਨਾਂ ਇਲਜ਼ਾਮਾਂ ਤੋਂ ਸੁਰਖਰੂ ਹੋਣ, ਉਹ ਖੁੱਲ੍ਹ ਕੇ, ਜਿਵੇਂ ਮੈਂ ਕਿਹਾ ਕਿ ਨਾਰਾਜ਼ ਅਕਾਲੀ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਹਿ ਦੇਣ ਕਿ ਅਸੀਂ ਕਦੇ ਵੀ bjp ਨਾਲ ਸਮਝੌਤਾ ਨਹੀਂ ਕਰਾਂਗੇ ਅਕਾਲੀ ਦਲ 'ਚ, ਤੇ ਫਿਰ ਅਕਾਲੀ ਦਲ 'ਚ ਏਕਤਾ ਦੀ ਗੱਲ ਵੀ ਤੁਰ ਸਕਦੀ ਹੈ। ਔਰ ਮੈਨੂੰ ਲੱਗਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੱਥ ਹੈ ਹੁਣ ਫੈਸਲਾ। ਮੈਨੂੰ ਲੱਗਦਾ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਿੱਚ ਪੈ ਕੇ ਏਕਤਾ ਕਰਾਉਣ ਦੀ ਗੱਲ ਵੀ ਤੋਰ ਸਕਦੇ ਨੇ ਤਾਂ ਕਿ ਸਿੱਖ ਪੰਥ ਔਰ ਪੰਥਕ ਮੁੱਦਿਆਂ ਤੇ ਏਕਤਾ ਹੋਵੇ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਕੋਈ ਅਜਿਹਾ ਵਿਚਾਰ ਦੇ ਸਕਦੇ ਨੇ ਕਿ ਅਗਰ ਤੁਹਾਡੀਆਂ ਦੋਨਾਂ ਧਿਰਾਂ ਦੇ ਵਿੱਚ ਇਸ ਗੱਲ ਦਾ ਸ਼ੱਕ ਹੈ ਕਿ ਕੌਣ bjp ਨਾਲ ਮਿਲਿਆ ਕੌਣ ਨਹੀਂ ਮਿਲਿਆ, ਤੇ ਤੁਸੀਂ ਸਾਂਝੇ ਤੌਰ ਤੇ ਸਹੁੰ ਚੱਕ ਲਓ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਕਿ bjp ਸਾਡੇ 'ਚ ਕੋਈ ਮੁੱਦਾ ਨਹੀਂ ਹੈ, ਕਿ ਅਸੀਂ ਦੋਵੇਂ ਧਿਰਾਂ ਹੀ bjp ਨਾਲ ਸਮਝੌਤਾ ਕਰਨ ਨੂੰ ਕਦੀ ਵੀ ਤਿਆਰ ਨਹੀਂ ਆ, ਤੇ ਅਸੀਂ ਪੰਥਕ ਮਸਲਿਆਂ ਤੇ ਅੱਗੇ ਕਿਵੇਂ ਵਧਣਾ, ਤੇ ਫਿਰ ਏਕਤਾ ਦੀ ਗੱਲ ਤੁਰ ਸਕਦੀ ਹੈ। ਸੋ ਇਲਜ਼ਾਮ ਤਰਾਸ਼ੀਆਂ ਤਾਂ ਦੇਖੋ ਹੋਣਗੀਆਂ, ਜਿਵੇਂ ਮਹੇਸ਼ਇੰਦਰ ਉਹਨਾਂ ਨੇ ਵੀ ਇਲਜ਼ਾਮ ਲਾਏ ਨੇ, ਅਕਾਲੀ ਦਲ ਦੇ ਸੁਖਬੀਰ ਸਿੰਘ badal ਦੇ, ਹੁਣ ਜਿਹੜਾ ਸੁਖਬੀਰ ਸਿੰਘ badal ਦੇ ਨਾਲ ਲੋਕ ਖੜੇ ਨੇ, ਉਹਨਾਂ ਦੇ ਵਿੱਚੋਂ ਵੀ ਕਈ ਲੀਡਰਾਂ ਦੇ bjp ਦੇ ਨਾਲ ਨੇੜਲੇ ਸੰਬੰਧ ਹੋਣਗੇ। ਆਪਾਂ ਇਨਕਾਰ ਨਹੀਂ ਕਰ ਸਕਦੇ ਇਹਨਾਂ ਗੱਲਾਂ ਤੋਂ, ਕਿਉਂਕਿ ਲੰਮਾ ਸਮਾਂ ਗੱਠਜੋੜ ਰਿਹਾ, 27 28 ਸਾਲ ਜਿੱਥੇ ਤੱਕ ਮੇਰੀ ਜਾਣਕਾਰੀ ਹੈ ਇਹਨਾਂ ਦਾ ਗੱਠਜੋੜ ਰਿਹਾ। ਉਹ ਰਿਸ਼ਤੇ ਕਿਵੇਂ ਟੁੱਟ ਜਾਣਗੇ? ਗੱਲ ਤਾਂ ਹੈ ਪੋਲੀਟੀਕਲ ਕਮਿਟਮੈਂਟ ਦੀ। ਕੀ ਪੰਜਾਬ ਹੁਣ ਅਕਾਲੀ ਤਾਂ ਆਪ ਕਹਿੰਦੇ ਨੇ ਕਿ ਲੋਕਾਂ 'ਚ ਭੁਲੇਖਾ ਚਲਿਆ ਗਿਆ ਕਿ ਜੇ ਅਸੀਂ ਅਕਾਲੀ ਦਲ ਨੂੰ ਵੋਟਾਂ ਪਾਤੀਆਂ ਤੇ ਚੋਣਾਂ ਤੋਂ ਬਾਅਦ ਇਹ bjp ਨਾਲ ਨਾ ਮਿਲ ਜਾਣ। ਇਹਦਾ ਮਤਲਬ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਫੇਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸਹੁੰ ਚੱਕ ਲੈਣੀ ਚਾਹੀਦੀ ਹੈ ਕਿ ਅਸੀਂ ਭਵਿੱਖ 'ਚ ਕਦੀ ਵੀ bjp ਨਾਲ ਸਮਝੌਤਾ ਨਹੀਂ ਕਰਾਂਗੇ, ਕਿਉਂਕਿ ਫੇਰ ਲੋਕਾਂ 'ਚ ਭੁਲੇਖਾ ਨਹੀਂ ਜਾਣਾ। ਜੇ ਤੁਸੀਂ ਸਹੁੰ ਤੋੜੋਗੇ ਤੇ ਫਿਰ ਲੋਕਾਂ ਨੇ ਜਿਹੜੇ 13% ਹੈ ਇਹ ਵੀ ਖੋਹ ਲੈਣੇ ਤੁਹਾਡੇ ਤੋਂ। ਅਗਰ ਤੁਸੀਂ bjp ਨਾਲ ਜਾਣਾ ਤੇ ਤੁਹਾਨੂੰ ਉਹ ਵੀ ਲੋਕਾਂ ਨੂੰ ਦੱਸਣਾ ਪਊਗਾ ਕਿ ਅਸੀਂ ਮੁੱਦਿਆਂ ਤੇ ਆਧਾਰ ਤੇ bjp ਨਾਲ ਜਾ ਸਕਦੇ ਹਾਂ, ਅਗਰ bjp ਸਾਡੀਆਂ ਇਹ ਮੰਗਾਂ ਮੰਨਦੀ ਹੈ ਅਸੀਂ ਤਾਂ bjp ਨਾਲ ਜਾ ਸਕਦੇ ਹਾਂ। ਸੋ ਹੁਣ ਜਿਹੜੀ ਸਿਆਸਤ ਹੈ ਨਾ ਗਗਨਦੀਪ ਜੀ, ਉਹ ਟਰਾਂਸਪੇਰੈਂਟ ਤੇ ਸਪਸ਼ਟ ਸਿਆਸਤ ਕਰਨੀ ਪੈਣੀ ਹੈ। ਹੁਣ ਲੁਕਵੀਂ ਸਿਆਸਤ ਪੰਜਾਬ 'ਚ ਨਹੀਂ ਚੱਲਣੀ। ਪੋਲੀਟੀਕਲ ਪਾਰਟੀਆਂ ਨੂੰ ਬਿਲਕੁਲ ਸਾਫ਼ ਗੋਈ ਨਾਲ ਲੋਕਾਂ ਨੂੰ ਸਾਰੀ ਗੱਲ ਦੱਸ ਕੇ ਅੱਗੇ ਵਧਣਾ ਪਊਗਾ। ਦਿਲ 'ਚ ਹੋਰ, ਜ਼ੁਬਾਨ 'ਚ ਹੋਰ, ਪ੍ਰੈਸ ਨੋਟ 'ਚ ਹੋਰ, ਟੈਲੀਵਿਜ਼ਨ 'ਚ ਹੋਰ ਤੇ delhi 'ਚ ਹੋਰ ਤੇ ਪੰਜਾਬ 'ਚ ਹੋਰ, ਉਹ ਕੰਮ ਚੱਲਣੇ ਨਹੀਂ ਹੁਣ।
ਬਿਲਕੁਲ, ਸੋ ਇਹ ਜ਼ਰੂਰ ਹੈ ਕਿ ਅਕਾਲੀ ਦਲ ਨੂੰ ਹੁਣ ਆਪਣਾ ਸਿਆਸੀ ਰਾਹ ਸਾਫ਼ ਕਰਨਾ ਪਏਗਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਜੇਕਰ ਚੋਣਾਂ ਜਿੱਤਦੇ ਨੇ, ਇਸ ਤੋਂ ਪਹਿਲਾਂ ਵੀ ਜਿਸ ਤਰ੍ਹਾਂ ਦੇ ਨਾਲ ਚੋਣਾਂ ਹੋਈਆਂ ਤਾਂ ਚਰਚਾ ਸੀ ਕਿ ਜੇ ਅਕਾਲੀ ਦਲ ਨੂੰ ਵੋਟ ਪੈਂਦੀ ਆ ਤਾਂ ਉਹ ਐਨਡੀਏ ਵੱਲ ਜਾਏਗਾ ਜਾਂ india ਅਲਾਇੰਸ ਵੱਲ। ਸੋ ਇਸ ਤਰ੍ਹਾਂ ਦੇ ਰਾਹ ਸਾਫ਼ ਕਰਨੇ ਪੈਣਗੇ, ਕਿਉਂਕਿ ਅਕਾਲੀ ਦਲ ਦਾ ਨਿਗਾਰ ਉਦੋਂ ਸ਼ੁਰੂ ਹੁੰਦਾ ਜਦੋਂ ਅਕਾਲੀ ਦਲ ਪੰਥਕ ਰਵਾਇਤਾਂ ਤੋਂ ਵਾਪਸ ਪਰਤਿਆ। ਸੋ ਪੰਥਕ ਰਵਾਇਤਾਂ ਵੱਲ ਵਾਪਸ ਜਾਣਾ ਪਏਗਾ ਤਾਂ ਹੀ ਅਕਾਲੀ ਦਲ ਦਾ ਰਿਵਾਈਵਲ ਜਿਹੜਾ ਉਹ ਸੰਭਵ ਪੰਜਾਬ ਦੇ ਵਿੱਚ ਹੈ। ਸੋ ਪੰਜਾਬ ਦੇ ਵਿੱਚੋਂ ਪੰਥਕ ਵੋਟਾਂ ਲੈ ਕੇ ਜਿੱਤਣ ਵਾਲੇ ਦੋ ਅਜਿਹੇ ਆਜ਼ਾਦ ਕੈਂਡੀਡੇਟ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਇਸ ਸਮੇਂ ਉਦਾਹਰਨਾਂ ਨੇ, ਅਕਾਲੀ ਦਲ ਦੇ ਮੂਹਰੇ ਬਹੁਤ ਵੱਡੀ ਉਦਾਹਰਨ ਹੈ ਕਿ ਬਿਨਾਂ ਢਾਂਚੇ ਤੋਂ ਚੋਣਾਂ ਜਿੱਤਣੀਆਂ ਮੈਂਬਰ ਪਾਰਲੀਮੈਂਟ ਦੀਆਂ। ਸੋ ਇਹ ਪੰਥਕ ਵੋਟ ਅੱਜ ਵੀ ਹੈ। ਤੁਹਾਡੀ ਪੱਕੀ ਸੀਟ ਤੁਸੀਂ ਖਡੂਰ ਸਾਹਿਬ ਹਾਰਦੇ ਹੋ, ਪੰਥਕ ਸੀਟ ਹਾਰਦੇ ਹੋ, ਇਹ ਬਹੁਤ ਸਾਰੇ ਸਵਾਲ ਅੱਜ ਵੀ ਤੁਹਾਡੇ ਮੂਹਰੇ ਨੇ ਕਿ ਪੰਥਕ ਰਵਾਇਤਾਂ ਤੋਂ ਤੁਸੀਂ ਪਿੱਛੇ ਹਟੇ ਹੋ। ਸੋ ਬਹੁਤ ਸਾਰੇ ਸਵਾਲ ਅਕਾਲੀ ਦਲ ਦੇ ਅੱਗੇ ਨੇ। ਆਉਣ ਵਾਲੇ ਦਿਨਾਂ 'ਚ ਅਕਾਲੀ ਦਲ ਕਿੱਧਰਲਾ ਰਾਹ ਅਪਣਾਏਗਾ? ਅਕਾਲੀ ਦਲ ਕੀ ਇਸ ਮੁਸ਼ਕਲ ਚੋਂ ਨਿਕਲ ਕੇ ਇੱਕ ਵੱਖਰੇ ਤਰੀਕੇ ਦੇ ਨਾਲ ਸੂਰਜ ਦੇ ਵਾਂਗ ਚੜ੍ਹੇਗਾ ਜਾਂ ਫਿਰ ਅਕਾਲੀ ਦਲ ਇਸੇ ਸੂਰਜ ਨੂੰ ਲੈ ਕੇ ਅਸਤ ਹੋ ਜਾਏਗਾ? ਸੋ ਇਹ ਬਹੁਤ ਸਾਰੇ ਸਵਾਲ ਅਕਾਲੀ ਦਲ ਦੇ ਮੂਹਰੇ ਰਹਿਣਗੇ। dalla ਸਾਹਿਬ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।